ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਧੂ ਸੰਧੂ। ਸਾਡਾ ਹਰਨਾਮ ਸਿੰਘ ਵਾਲਾ ਪਿੰਡ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਪੈਂਦੀ ਹੈ ਜੀ, ਠੀਕ ਹੈ ਨਾ। ਪਿੰਡ ਹਰਨਾਮ ਸਿੰਘ ਵਾਲਾ ਪੈਂਦਾ, ਤੁਹਾਨੂੰ ਸਾਰਿਆਂ ਨੂੰ ਪਤਾ ਪਿੰਡ ਹਰਨਾਮ ਸਿੰਘ ਵਾਲੇ 'ਚ ਕੀ ਹੁੰਦਾ ਕੀ ਨਹੀਂ ਹੁੰਦਾ, ਠੀਕ ਹੈ ਨਾ। ਸਭ ਤੋਂ ਵੱਧ ਚਿੱਟਾ ਸਾਡੇ ਪਿੰਡ ਦੇ ਵਿੱਚ ਵਿੱਚ ਵਿਕਦਾ, ਮੇਰੇ ਬਾਰ ਮੂਹਰੇ ਵਿਕਦਾ, ਠੀਕ ਹੈ ਨਾ। ਪ੍ਰਸ਼ਾਸਨ ਕੁਛ ਨਹੀਂ ਕਰਦਾ, ਠੀਕ ਹੈ ਨਾ। ਗੱਡੀਆਂ ਲੈ ਕੇ ਲੰਘ ਜਾਂਦੇ ਆ ਭੈਣ ਦੀ ਫੁੱਦੀ, ਉਹਨਾਂ ਨੂੰ ਬੰਦੇ ਨਹੀਂ ਦਿੰਦੇ ਵੀ ਆਹ ਬੰਦੇ ਕਾਹਦੇ ਵਾਲੇ ਬੈਠੇ ਆ। ਮੇਰਾ ਪੈਗ ਲੱਗਿਆ, ਮੈਂ ਪੈਗ ਲੱਗੇ ਚ ਕਹਿਣਾ ਗਾ, ਮੈਂ ਇਹ ਨਹੀਂ ਹੈਗਾ ਮੈਂ ਸੋਪੀ ਆ, ਮੇਰਾ ਪੈਗ ਲੱਗਿਆ, ਮੈਂ ਪੈਗ ਲੱਗੇ ਚ ਕਹੀ ਜਾਂਦਾ ਗਾ, ਠੀਕ ਹੈ ਨਾ। ਰੋਜ਼ ਇੱਥੋਂ ਪ੍ਰਸ਼ਾਸਨ ਲੰਘਦਾ, ਠੀਕ ਹੈ ਨਾ। ਸੁਣੋ ਮੈਂ ਬੰਦੇ ਦੱਸ ਦਿੰਦਾ, ਇੱਕ ਲਾਡੀ ਵੇਚਦਾ ਗੁਰੀ, ਠੀਕ ਹੈ ਨਾ, ਰਾਣੀ ਦਾ। ਦੂਜਾ ਨੰਬਰ ਹਰਜੀਤ ਦਾ ਮੁੰਡਾ ਵੇਚਦਾ, ਮੇਰਾ ਯਾਰ ਦੋਸਤ ਹਰਜੀਤ ਮਰ ਗਿਆ, ਠੀਕ ਹੈ ਨਾ, ਉਹਦਾ ਪੁੱਤ ਫੁੱਦੂ ਆ, ਠੀਕ ਹੈ ਨਾ। ਨੰਬਰ ਤਿੰਨ ਤੇ ਚੂਹਾ ਵੇਚਦਾ, ਠੀਕ ਹੈ ਨਾ। ਨੰਬਰ ਚਾਰ ਤੇ ਸਿਕੰਦਰ ਵੇਚਦਾ, ਨੰਬਰ ਪੰਜ ਤੇ ਮੋਪੀ ਵੇਚਦਾ, ਨੰਬਰ ਛੇ ਤੇ ਲੱਭਾ ਵੇਚਦਾ, ਠੀਕ ਹੈ ਨਾ। ਤੇ ਨੰਬਰ ਸੱਤ ਤੇ ਤੁਹਾਨੂੰ ਮੈਂ ਦੱਸਦਾ, ਨੰਬਰ ਸੱਤ ਤੇ ਕਾਲਾ ਵੇਚਦਾ, ਮੁਨਸ਼ੀ ਕਾ ਬਾਬੇ ਕਾ, ਠੀਕ ਹੈ ਨਾ। ਤੇ ਨੰਬਰ ਅੱਠ ਸੁਣੋ ਬੰਦਾ, ਉਹ ਵੀ ਨੰਬਰ ਅੱਠ ਵਾਲਾ ਮੇਰੇ ਦਿਮਾਗ ਚੋਂ ਬਾਹਰ, ਉਹ ਵੀ ਤੁਹਾਨੂੰ ਮੈਂ ਦੱਸ ਦੇਣਾ ਵੀ ਕਿਹੜਾ ਬੰਦਾ ਵੇਚਦਾ ਹੈਗਾ। ਵਿੱਕੀ ਨੇ ਕੰਮ, ਵਿੱਕੀ ਨਹੀਂ ਵੇਚਦਾ, ਬਾਈ ਕਰਾਂਦਾ, ਵਿੱਕੀ ਨਹੀਂ ਵੇਚਦਾ, ਠੀਕ ਹੈ ਨਾ। ਚੂਹਾ ਦਾ ਤਾਂ ਭਾਈ ਹੋ ਗਿਆ, ਉਹ ਵੇਚਦਾ। ਤੇ ਇਹ ਭੈਣ ਚੋਦ ਮੇਰੇ ਬਾਰ ਮੂਹਰੇ ਵੇਚਦੇ ਆ ਕੇ। ਮੈਂ ਬੂਟਾ ਬੋਲਦਾ ਹਰਨਾਮ ਸਿੰਘ ਵਾਲੇ ਦਾ, ਠੀਕ ਹੈ ਨਾ, ਜਿਹਦਾ ਨਾਂ ਵੇਚ ਕੇ ਭੈਣ ਚੋਦ ਹੁਣ ਤੱਕ ਸਮਾਨ ਵੇਚਦੇ ਆ ਰਿਹਾ ਤੇ ਹੁਣ ਵੀ ਵੇਚਦੇ ਆ ਭੈਣ ਦੇ ਯਾਰ ਸੜੇ ਵੇ, ਠੀਕ ਹੈ ਨਾ। ਪ੍ਰਸ਼ਾਸਨ ਵਾਲਿਓ, ਮੇਰੇ ਤੇ ਚੜ੍ਹਦੇ ਸੀ ਆ ਕੇ, ਭੈਣ ਚੋਦੋ ਇਹਨਾਂ ਦੇ ਚੜੋ ਆ ਕੇ, ਫੜੋ ਇਹਨਾਂ ਨੂੰ ਭੈਣ ਚੋਦਾਂ ਨੂੰ। ਭੈਣ ਦੇ ਖਸਮੋ ਮੇਰੇ ਤੇ ਕੇ ਚੜ੍ਹਦੇ ਸੀ, ਠੀਕ ਹੈ ਨਾ। ਐਸਐਸਪੀ ਡੀਐਸਪੀ ਹੈ, ਜਿਹੜਾ ਨਵਾਂ ਐਸਐਚਓ ਆਉਂਦਾ ਬੂਟੇ ਤੇ ਚੜ੍ਹ ਜਾਓ। ਮੈਂ ਚੰਗੇ ਮਾੜੇ ਕੰਮ ਕੀਤੇ, ਆਪਦੀ ਹਿੱਕ ਤੇ ਕੀਤੇ ਆ, ਠੀਕ ਹੈ ਨਾ, ਪੈਸੇ ਦੇ ਕੇ ਕੀਤੇ ਆ। ਭੈਣ ਦੇ ਖਸਮੋ, ਮੈਂ ਸਾਲ ਹੋ ਗਿਆ ਮੈਂ ਕੰਮ ਨਹੀਂ ਕੀਤਾ, ਆਮ ਵਾਲੇ ਚ ਗੰਦ ਪਾਇਆ ਹੁਣ। ਫੜੋ ਇਹਨਾਂ ਨੂੰ ਭੈਣ ਦੇ ਖਸਮਾਂ ਨੂੰ, ਫੜੋ ਭੈਣ ਚੋਦਾਂ ਇਹਨਾਂ ਨੂੰ। ਕਿੱਥੇ ਗਏ ਹੋ ਤੁਸੀਂ? ਸਿਰਫ ਵੋਟਾਂ ਦੇ ਮਾਰੇ ਵੀ ਅਸੀਂ ਵੋਟਾਂ ਲੈਣੀਆਂ। ਆਮ ਆਦਮੀ ਪਾਰਟੀ ਜਾਂ ਕੋਈ ਵੀ ਪਾਰਟੀ ਆ, ਭੈਣ ਚੋਦੋ ਤੁਸੀਂ ਫੜਦੇ ਇਹਨਾਂ ਨੂੰ, ਲਕਾ ਤੇ ਕਿਹਦਾ ਫੜੋ ਇਹਨਾਂ ਨੂੰ। ਹੈ ਲੋਕੇ ਭੋਲ ਰਾਸ ਵਾਲੇ ਚ ਸ਼ਰੇਆਮ ਵਿਕਦਾ, ਦੀਵਾਲੀ ਸ਼ਰੇਆਮ ਵਿਕਦਾ ਹੈ। ਫੜੋ ਦੋ ਪਿੰਡਾਂ 'ਚ ਭਾਈ ਪਾ ਸ਼ਰੇਆਮ ਵਿਕਦਾ, ਫੜੋ ਦੋ ਪਿੰਡਾਂ 'ਚ।